ਅੱਜ ਅਸੀਂ ਤੁਹਾਡੇ ਨਾਲ ਇੱਕ ਅਜੀਬ ਅਤੇ ਹੈਰਾਨ ਕਰ ਦੇਣ ਵਾਲੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਚੰਡੀਗੜ੍ਹ ਦੀ ਇੱਕ ਮਹਿਲਾ ਕੇਟ ਹਿਊਜ਼ ਸਵੇਰ ਦੀ ਸੈਰ ਦੇ ਲਈ ਤਿਆਰ ਹੋ ਰਹੀ ਸੀ। ਉਸਨੇ ਆਪਣੇ ਬੂਟ ਪਾਏ ਜੋ ਰਾਤ ਭਰ ਗੈਰਾਜ ਦੇ ਵਿੱਚ ਪਏ ਹੋਏ ਸੀ, ਪਰ ਜਿਵੇਂ ਹੀ ਉਸਨੇ ਕੁਝ ਕਦਮ ਅੱਗੇ ਰੱਖੇ, ਉਸਦੇ ਪੈਰ ਹੇਠ ਕੁਝ ਹਿੱਲਣ ਲੱਗਾ। ਅਚਾਨਕ ਕੇਟ ਨੇ ਚੀਕ ਮਾਰ ਦਿੱਤੀ ਅਤੇ ਤੁਰੰਤ ਆਪਣੇ ਬੂਟ ਉਤਾਰ ਸੁੱਟੇ। ਵੀਡੀਓ ਡੋਰਬੈਲ ਕਮਰੇ ਵਿੱਚ ਰਿਕਾਰਡ ਹੋਈ। ਫੁਟੇਜ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਕੇਟ ਬੂਟ ਹਿਲਾਉਂਦੀ ਹੈ ਅਤੇ ਉਸ ਵਿੱਚੋਂ ਇੱਕ ਵੱਡਾ ਕਾਕਰੋਚ ਬਾਹਰ ਨਿਕਲਦਾ ਹੈ। ਇਹ ਦ੍ਰਿਸ਼ ਦੇਖ ਕੇ ਕੇਟ ਡਰ ਨਾਲ ਪਰੇਸ਼ਾਨ ਹੋ ਗਈ ਅਤੇ ਆਪਣੀ ਸਵੇਰ ਦੀ ਸੈਰ ਰੱਦ ਕਰ ਦਿੱਤੀ। ਕੇਟ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ, "ਜਿਸ ਚੀਜ਼ ਤੋਂ ਮੈਨੂੰ ਸਭ ਤੋਂ ਵੱਧ ਡਰ ਲੱਗਦਾ ਸੀ, ਉਹ ਮੇਰੇ ਬੂਟ ਦੇ ਵਿੱਚ ਲੁਕੀ ਹੋਈ ਸੀ।" ਲੋਕਾਂ ਨੇ ਵੀਡੀਓ ਦੇਖ ਕੇ ਤੁਰੰਤ ਟਿੱਪਣੀਆਂ ਕੀਤੀਆਂ। ਕਿਸੇ ਨੇ ਕਿਹਾ, "ਇਸ ਲਈ ਮੈਂ ਹਮੇਸ਼ਾ ਬੂਟ ਪਹਿਨਣ ਤੋਂ ਪਹਿਲਾਂ ਝਾੜਦਾ ਹਾਂ।" ਕਿਸੇ ਨੇ ਸਲਾਹ ਦਿੱਤੀ, "ਬੂਟ ਪਹਿਨਣ ਤੋਂ ਪਹਿਲਾਂ ਜ਼ਰੂਰ ਹਿਲਾ ਕੇ ਜ਼ਰੂਰ ਦੇਖੋ।" ਤਾਂ ਇਹ ਘਟਨਾ ਸਾਨੂੰ ਇਹ ਸਿਖਾਉਂਦੀ ਹੈ ਕਿ ਰਾਤ ਭਰ ਗੈਰਾਜ ਜਾਂ ਫਿਰ ਬਾਹਰ ਰੱਖੇ ਬੂਟਾਂ ਦੇ ਵਿੱਚ ਸੱਪ, ਬਿੱਛੂ ਜਾਂ ਫਿਰ ਹੋਰ ਕੀੜੇ ਮਕੌੜੇ ਲੁਕੇ ਹੋਏ ਹੋ ਸਕਦੇ ਨੇ। ਇਸ ਲਈ ਹਮੇਸ਼ਾ ਬੂਟ ਜਾਂ ਫਿਰ ਜੁੱਤੀ ਪਹਿਨਣ ਤੋਂ ਪਹਿਲਾਂ ਉਹਨਾਂ ਨੂੰ ਚੈੱਕ ਜ਼ਰੂਰ ਕਰਿਆ ਕਰੋ। ਇਸ ਲਈ ਆਪਣੇ ਜੁੱਤਿਆਂ ਨੂੰ ਪਹਿਨਣ ਤੋਂ ਪਹਿਲਾਂ ਜ਼ਰੂਰ ਝਾੜੋ ਤੇ ਸੁਰੱਖਿਅਤ ਰਹੋ। ਅੱਜ ਅਸੀਂ ਤੁਹਾਡੇ ਨਾਲ ਇੱਕ ਅਜੀਬ ਅਤੇ ਹੈਰਾਨ ਕਰ ਦੇਣ ਵਾਲੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਚੰਡੀਗੜ੍ਹ ਦੀ ਇੱਕ ਮਹਿਲਾ ਕੇਟ ਹਿਊਜ਼ ਸਵੇਰ ਦੀ ਸੈਰ ਦੇ ਲਈ ਤਿਆਰ ਹੋ ਰਹੀ ਸੀ। ਉਸਨੇ ਆਪਣੇ ਬੂਟ ਪਾਏ ਜੋ ਰਾਤ ਭਰ ਗੈਰਾਜ ਦੇ ਵਿੱਚ ਪਏ ਹੋਏ ਸੀ, ਪਰ ਜਿਵੇਂ ਹੀ ਉਸਨੇ ਕੁਝ ਕਦਮ ਅੱਗੇ ਰੱਖੇ, ਉਸਦੇ ਪੈਰ ਹੇਠ ਕੁਝ ਹਿੱਲਣ ਲੱਗਾ। ਅਚਾਨਕ ਕੇਟ ਨੇ ਚੀਕ ਮਾਰ ਦਿੱਤੀ ਅਤੇ ਤੁਰੰਤ ਆਪਣੇ ਬੂਟ ਉਤਾਰ ਸੁੱਟੇ। ਵੀਡੀਓ ਡੋਰਬੈਲ ਕਮਰੇ ਵਿੱਚ ਰਿਕਾਰਡ ਹੋਈ। ਫੁਟੇਜ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਕੇਟ ਬੂਟ ਹਿਲਾਉਂਦੀ ਹੈ ਅਤੇ ਉਸ ਵਿੱਚੋਂ ਇੱਕ ਵੱਡਾ ਕਾਕਰੋਚ ਬਾਹਰ ਨਿਕਲਦਾ ਹੈ। ਇਹ ਦ੍ਰਿਸ਼ ਦੇਖ ਕੇ ਕੇਟ ਡਰ ਨਾਲ ਪਰੇਸ਼ਾਨ ਹੋ ਗਈ ਅਤੇ ਆਪਣੀ ਸਵੇਰ ਦੀ ਸੈਰ ਰੱਦ ਕਰ ਦਿੱਤੀ। ਕੇਟ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ, "ਜਿਸ ਚੀਜ਼ ਤੋਂ ਮੈਨੂੰ ਸਭ ਤੋਂ ਵੱਧ ਡਰ ਲੱਗਦਾ ਸੀ, ਉਹ ਮੇਰੇ ਬੂਟ ਦੇ ਵਿੱਚ ਲੁਕੀ ਹੋਈ ਸੀ।" ਲੋਕਾਂ ਨੇ ਵੀਡੀਓ ਦੇਖ ਕੇ ਤੁਰੰਤ ਟਿੱਪਣੀਆਂ ਕੀਤੀਆਂ। ਕਿਸੇ ਨੇ ਕਿਹਾ, "ਇਸ ਲਈ ਮੈਂ ਹਮੇਸ਼ਾ ਬੂਟ ਪਹਿਨਣ ਤੋਂ ਪਹਿਲਾਂ ਝਾੜਦਾ ਹਾਂ।" ਕਿਸੇ ਨੇ ਸਲਾਹ ਦਿੱਤੀ, "ਬੂਟ ਪਹਿਨਣ ਤੋਂ ਪਹਿਲਾਂ ਜ਼ਰੂਰ ਹਿਲਾ ਕੇ ਜ਼ਰੂਰ ਦੇਖੋ।" ਤਾਂ ਇਹ ਘਟਨਾ ਸਾਨੂੰ ਇਹ ਸਿਖਾਉਂਦੀ ਹੈ ਕਿ ਰਾਤ ਭਰ ਗੈਰਾਜ ਜਾਂ ਫਿਰ ਬਾਹਰ ਰੱਖੇ ਬੂਟਾਂ ਦੇ ਵਿੱਚ ਸੱਪ, ਬਿੱਛੂ ਜਾਂ ਫਿਰ ਹੋਰ ਕੀੜੇ ਮਕੌੜੇ ਲੁਕੇ ਹੋਏ ਹੋ ਸਕਦੇ ਨੇ। ਇਸ ਲਈ ਹਮੇਸ਼ਾ ਬੂਟ ਜਾਂ ਫਿਰ ਜੁੱਤੀ ਪਹਿਨਣ ਤੋਂ ਪਹਿਲਾਂ ਉਹਨਾਂ ਨੂੰ ਚੈੱਕ ਜ਼ਰੂਰ ਕਰਿਆ ਕਰੋ। ਇਸ ਲਈ ਆਪਣੇ ਜੁੱਤਿਆਂ ਨੂੰ ਪਹਿਨਣ ਤੋਂ ਪਹਿਲਾਂ ਜ਼ਰੂਰ ਝਾੜੋ ਤੇ ਸੁਰੱਖਿਅਤ ਰਹੋ। ਤਾਂ ਇਹ ਘਟਨਾ ਸਾਨੂੰ ਇਹ ਸਿਖਾਉਂਦੀ ਹੈ ਕਿ ਰਾਤ ਭਰ ਗੈਰਾਜ ਜਾਂ ਫਿਰ ਬਾਹਰ ਰੱਖੇ ਬੂਟਾਂ ਦੇ ਵਿੱਚ ਸੱਪ, ਬਿੱਛੂ ਜਾਂ ਫਿਰ ਹੋਰ ਕੀੜੇ ਮਕੌੜੇ ਲੁਕੇ ਹੋਏ ਹੋ ਸਕਦੇ ਨੇ। ਇਸ ਲਈ ਹਮੇਸ਼ਾ ਬੂਟ ਜਾਂ ਫਿਰ ਜੁੱਤੀ ਪਹਿਨਣ ਤੋਂ ਪਹਿਲਾਂ ਉਹਨਾਂ ਨੂੰ ਚੈੱਕ ਜ਼ਰੂਰ ਕਰਿਆ ਕਰੋ। ਇਸ ਲਈ ਆਪਣੇ ਜੁੱਤਿਆਂ ਨੂੰ ਪਹਿਨਣ ਤੋਂ ਪਹਿਲਾਂ ਜ਼ਰੂਰ ਝਾੜੋ ਤੇ ਸੁਰੱਖਿਅਤ ਰਹੋ।